ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ F P O ਮੇਲਾ Sangrur, ਜੋ ਇੰਡੀਆ ਲੈਵਲ ਦਾ ਮੇਲਾ ਪੰਜਾਬ ਦੇ ਵਿੱਚ ਲੱਗਿਆ ਹੈ। ਇਸ ਮੇਲੇ ਦੇ ਵਿੱਚ ਸਾਨੂੰ ਮਿਲੇ ਸਰਦਾਰ ਪਰਮਿੰਦਰ ਸਿੰਘ, ਜੋ ਸ਼ਹਿਦ ਦਾ ਕੰਮ ਕਰਦੇ ਆ ਪਟਿਆਲੇ ਜ਼ਿਲ੍ਹੇ ਤੋਂ। ਬਹੁਤ ਹੀ ਮਤਲਬ ਮੈਂ ਇਹਨਾਂ ਦੇ ਕੰਮ ਨੂੰ ਸ਼ਲਾਘਾਯੋਗ ਕਦਮ ਕਹੂੰਗਾ। ਅੱਜ ਕੱਲ੍ਹ ਲੋਕ ਭੋਜਨ ਦੇ ਰੂਪ ਦੇ ਵਿੱਚ ਜ਼ਹਿਰ ਖਾ ਰਹੇ ਹੈ, ਪਰ ਇਹਨਾਂ ਨੇ ਅੰਮ੍ਰਿਤ ਦਾ ਕੰਮ ਸ਼ੁਰੂ ਕੀਤਾ ਹੈ। ਕੋਈ ਵੀ ਧਾਰਮਿਕ ਪ੍ਰੋਗਰਾਮ ਹੋਵੇ, ਉਹਦੇ ਵਿੱਚ ਮਿੱਠੇ ਦੇ ਤੌਰ ਤੇ ਸ਼ਹਿਦ ਦਾ ਯੂਜ਼ ਕੀਤਾ ਜਾਂਦਾ ਹੈ। ਚਾਹੇ ਕੋਈ ਵੀ ਧਰਮ ਹੋਵੇ, ਹਰ ਧਰਮ ਦੇ ਵਿੱਚ ਸ਼ਹਿਦ ਦੀ ਇੱਕ ਵਿਸ਼ੇਸ਼ ਮਹੱਤਤਾ ਹੈ। ਸੋ ਮੈਂ ਹੁਣ ਪਰਮਿੰਦਰ ਜੀ ਨੂੰ ਪੁੱਛੂੰਗਾ ਕਿ ਤੁਸੀਂ ਸ਼ਹਿਦ ਦਾ ਡੋਮੈਸਟਿਕ ਲੈਵਲ ਤੇ ਕੰਮ ਕਰਦੇ ਹੋ ਜਾਂ ਮਾਈਗ੍ਰੇਟਰੀ ਬੀ ਕੀਪਰ ਹੋ? ਹਾਂਜੀ ਪਰਮਿੰਦਰ ਜੀ, ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਤੇ ਆਪਣੇ ਪਿੰਡ ਬਾਰੇ ਜਾਣਕਾਰੀ ਦਿਓ, ਫਿਰ ਤੁਹਾਡੇ ਜਿਹੜੇ ਮਧੂਮੱਖੀ ਪਾਲਣ ਦਾ ਜੇ ਤੁਸੀਂ ਕਿਸ ਸਕੇਲ ਤੇ ਕੰਮ ਕਰਦੇ ਹੋ, ਉਹਦੇ ਬਾਰੇ ਦੱਸੋ।
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ, ਅਹ ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ ਤੇ ਪਿੰਡ ਕਲ੍ਹਾ ਮਾਜਰਾ। ਅਸੀਂ ਦੋ ਹਜ਼ਾਰ ਬਾਰਾਂ ਤੋਂ ਟ੍ਰੇਨਿੰਗ ਲਈ ਪਹਿਲਾਂ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲੇ ਤੋਂ, ਕੇ ਵੀ ਕੇ ਤੋਂ ਟ੍ਰੇਨਿੰਗ ਲੈ ਕੇ ਅਸੀਂ ਮਧੂਮੱਖੀ ਪਾਲਣ ਦਾ, ਆਪਦਾ ਬੀ ਫਾਰਮਿੰਗ ਦਾ ਕੰਮ ਕੀਤਾ ਤੇ ਜਦੋਂ ਸਾਡੇ ਲਈ ਸ਼ਹਿਦ ਦੀ ਪ੍ਰੋਡਕਸ਼ਨ ਹੋਣ ਲੱਗ ਗਈ ਜੀ, ਅਸੀਂ ਫਿਰ ਉਹਨੂੰ ਪਹਿਲਾਂ ਵਪਾਰੀ ਨੂੰ ਦਿੰਦੇ ਸੀ। ਫਿਰ ਹੌਲੀ ਹੌਲੀ ਅਸੀਂ ਆਪਦੀ ਪੈਕਿੰਗ ਆਪ ਸ਼ੁਰੂ ਕਰਕੇ ਸੇਲ ਕਰਨੀ ਸ਼ੁਰੂ ਕੀਤੀ ਮੇਲਿਆਂ ਦੇ ਉੱਪਰ। ਤੇ ਸਾਡਾ ਸ਼ਹਿਦ ਆ ਜਿਹੜਾ ਬਿਲਕੁਲ ਪਿਓਰ ਤੇ ਸ਼ੁੱਧ ਹੋਊਗਾ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਹੁੰਦੀ। ਇਹ ਸ਼ਹਿਦ ਆ ਜਿਹੜਾ ਮਲਟੀ ਫਲਾਵਰ ਦਾ ਸ਼ਹਿਦ ਹੈ ਜੀ, ਅਹ ਤੇ ਇੱਕ ਕਰੀਮ ਹਨੀ ਹੁੰਦਾ, ਬੀ ਪੋਲਨ ਹੁੰਦਾ। ਬੀ ਪੋਲਨ ਫੁੱਲਾਂ ਦੇ ਪਰਾਗਕਣ ਹੁੰਦੇ ਨੇ, ਜੋ ਕਿ ਪ੍ਰੋਟੀਨ ਦਾ ਸੋਰਸ ਆ। ਅਸੀਂ ਦਾਅਵਾ ਕਰਦੇ ਹਾਂ ਕਿ ਸਾਡੇ ਸ਼ਹਿਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਪਾਈ ਜਾਊਗੀ, ਬਿਲਕੁਲ ਸ਼ੁੱਧ ਹੋਊਗਾ ਤੇ ਅਸੀਂ ਸਾਫ਼ ਸੁਥਰਾ ਸ਼ਹਿਦ ਪੈਕ ਕਰਕੇ ਕਸਟਮਰ ਤੱਕ ਪਹੁੰਚ ਪਹੁੰਚਦਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਸਾਨੂੰ ਵਧੀਆ ਰਿਸਪੌਂਸ ਮਿਲ ਸਕੇ। ਮੇਲਿਆਂ ਦੇ ਵਿੱਚ ਅਸੀਂ ਆਪਣੀ ਸਟਾਲ ਲਗਾ ਕੇ ਅਸੀਂ ਆਪਦਾ ਪ੍ਰੋਡਕਟ ਆਪ ਸੇਲ ਕਰ ਰਹੇ ਹਾਂ ਜੀ। ਸਾਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਵੀ ਮਿਲਦਾ, ਲੋਕ ਸ਼ੁੱਧਤਾ ਵੱਲ ਆਉਣ ਨੂੰ ਮਤਲਬ ਕਿ ਆਪਦਾ ਲੈ ਕੇ ਜਾਂਦੇ ਨੇ ਵੱਧ ਤੋਂ ਵੱਧ ਸ਼ਹਿਦ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਤੁਹਾਡੀ ਗੱਲ ਨੂੰ ਥੋੜਾ ਜਿਹਾ ਹੋਰ ਮੈਂ ਕਲੈਰੀਫਾਈ ਕਰ ਦਿਆਂ। ਜਿਹੜਾ ਇਹ ਸ਼ਹਿਦ ਹੈ ਨਾ, ਆਪਾਂ ਅਟਰੈਕਟਿਵ ਪੈਕ ਦੇਖ ਕੇ ਮਹਿੰਗੇ ਬ੍ਰਾਂਡਾਂ ਦੇ ਸ਼ਹਿਦ ਨਾ ਖਰੀਦੀਏ। ਸ਼ਹਿਦ ਹਮੇਸ਼ਾ ਜ਼ਿਮੀਂਦਾਰ ਤੋਂ ਲਓ, ਕਿਉਂਕਿ ਸ਼ਹਿਦ ਦੇ ਰੂਪ ਵਿੱਚ ਆਪਾਂ ਜ਼ਹਿਰ ਖਾ ਰਹੇ ਹਾਂ ਮੋਸਟਲੀ। ਇੱਕ ਤੇ ਸ਼ਹਿਦ ਜਦੋਂ ਵੀ ਡਾਇਰੈਕਟ ਹੀਟ ਦੇ ਟੱਚ ਵਿੱਚ ਆ ਜਾਂਦਾ ਹੈ, ਸ਼ਹਿਦ ਆਪਣੀ ਨਿਊਟ੍ਰੀਟਿਵ ਪ੍ਰੋਪਰਟੀ ਗਵਾ ਦਿੰਦਾ ਹੈ। ਦੂਜਾ, ਸ਼ਹਿਦ ਦੇ ਵਿੱਚ ਕੁਝ ਸ਼ਰਾਰਤੀ ਤੱਤ ਇੱਕ ਚਾਈਨਾ ਤੋਂ ਸਿਰਪ ਆਉਂਦਾ ਹੈ, ਉਹ ਸਿਰਪ ਪੈਕ ਕਰਕੇ ਉਹਦੇ ਵਿੱਚ ਇਸ ਤਰ੍ਹਾਂ ਦੇ ਕੈਮੀਕਲ ਪਾ ਕੇ, ਇਸ ਤਰ੍ਹਾਂ ਦੇ ਪ੍ਰੈਜ਼ਰਵੇਟਿਵ ਪਾ ਕੇ, ਤਾਂ ਕਿ ਸ਼ਹਿਦ ਦੇਖਣ ਨੂੰ ਵਧੀਆ ਲੱਗੇ, ਪਰ ਉਸ ਦਾ ਜਿਹੜਾ ਨਿਊਟ੍ਰੀਟਿਵ ਵੈਲਿਊ ਹੈ ਉਹ ਬਿਲਕੁਲ ਜ਼ੀਰੋ ਹੁੰਦੀ ਹੈ, ਉਲਟਾ ਹਾਰਮਫੁਲ ਹੁੰਦਾ ਸਿਹਤ ਲਈ। ਸੋ ਉਸ ਤਰ੍ਹਾਂ ਦੀਆਂ ਠੱਗੀਆਂ ਤੋਂ ਬਚ ਕੇ ਹਮੇਸ਼ਾ ਜਿਹੜੇ ਬੀ ਕੀਪਰ ਨੇ, ਪੰਜਾਬ ਦੇ ਮਧੂਮੱਖੀ ਪਾਲਕ ਨੇ, ਪੰਜਾਬ ਹਰਿਆਣਾ ਕਿਤੋਂ ਵੀ, ਮਤਲਬ ਆਪਣੇ ਡੋਮੈਸਟਿਕ ਕਿਸਾਨ ਤੋਂ ਸ਼ਹਿਦ ਖਰੀਦੋ। ਤੇ ਇੱਕ ਸੁਝਾਅ ਮੈਂ ਆਪਣੇ ਪਰਮਿੰਦਰ ਸਿੰਘ ਜੀ ਨੂੰ ਵੀ ਦੇਵਾਂਗਾ ਕਿ ਤੁਸੀਂ ਸ਼ਹਿਦ ਦੇ ਵਿੱਚ ਥੋੜੀ ਜਿਹੀ ਇੰਪਰੂਵਮੈਂਟ ਕਰੋ। ਆਪਣੇ ਮੋਸਟਲੀ ਜਿਹੜੀ ਪ੍ਰੈਕਟਿਸ ਕੀਤੀ ਜਾਂਦੀ ਹੈ, ਆਪਣੇ ਚਾਕੂ ਲਿਆ, ਫਰੇਮ ਕੱਢੇ ਤੇ ਉਹਦੇ ਵਿੱਚੋਂ ਸਾਰਾ ਟੋਪੀਆਂ ਝਾੜੀਆਂ, ਕੱਚਾ ਪੱਕਾ ਸ਼ਹਿਦ ਸਾਰਾ ਝਾੜ ਦਿੰਦੇ ਆ। ਵਿੱਚੇ ਉਹਦੇ ਐਗ ਹੁੰਦੇ ਆ, ਵਿੱਚੇ ਬਰੂਡ ਹੁੰਦਾ ਹੈ, ਵਿੱਚੇ ਰੋਇਲ ਜੈਲੀ ਹੁੰਦੀ ਹੈ, ਜਿਹਦੇ ਵਿੱਚ ਕੰਟੈਮੀਨੇਸ਼ਨ ਆ ਜਾਂਦੀ ਹੈ। ਜੇ ਸ਼ੁੱਧ ਸ਼ਹਿਦ ਆਪਾਂ ਪੈਦਾ ਕਰਨਾ ਇੰਟਰਨੈਸ਼ਨਲ ਕੁਆਲਿਟੀ ਦਾ, ਹਮੇਸ਼ਾ ਸ਼ਹਿਦ ਸੁਪਰ ਦੇ ਵਿੱਚੋਂ ਕੱਢੋ, ਜਿੱਥੇ ਮਤਲਬ ਰਾਣੀ ਮੱਖੀ ਦੀ ਪਹੁੰਚ ਨਾ ਹੋਵੇ, ਉੱਥੇ ਅੰਡਾ ਨਾ ਦੇਵੇ। ਆਪਾਂ ਜੋ ਸ਼ਹਿਦ ਦੇ ਆ ਸੈੱਲ ਨੇ, ਉਹਨਾਂ ਨੂੰ ਹੀ ਤੋੜ ਕੇ ਸ਼ਹਿਦ ਕੱਢਿਆ ਜਾਵੇ। ਕੱਚੇ ਸ਼ਹਿਦ ਨਾਲ ਸ਼ਹਿਦ ਸ਼ਹਿਦ ਨਹੀਂ ਰਹਿੰਦਾ, ਕੰਟੈਮੀਨੇਟ ਹੋ ਕੇ ਜ਼ਹਿਰ ਬਣ ਜਾਂਦਾ ਹੈ। ਹੁਣ ਮੈਂ ਸਰਦਾਰ ਜੀਆਂ ਨੂੰ ਪੁੱਛੂੰਗਾ, ਤੁਸੀਂ ਵੀ ਆਪਣਾ ਇੱਕ ਜਿਹੜਾ ਪ੍ਰੋਡਕਟ ਐਲੋਵੇਰਾ ਤੋਂ ਤਿਆਰ ਕੀਤਾ ਹੈ। ਅੱਛਾ, ਚਲੋ ਸਰਦਾਰ ਜੀ ਕੈਮਰੇ ਦੇ ਸਾਹਮਣੇ ਬੋਲਣ ਲੱਗਿਆਂ ਜੱਕਦੇ ਆ। ਇਹਨਾਂ ਨੇ, ਮੈਂ ਹੀ ਦੱਸ ਦੂੰਗਾ ਕਿ ਉਹਨਾਂ ਨੇ ਪਹਿਲਾਂ ਆਫ the camera ਮਤਲਬ ਦੱਸਦਾ ਸੀ, ਇਹਨਾਂ ਨੇ ਐਲੋਵੇਰਾ ਦਾ ਤਿਆਰ ਕੀਤਾ ਹੈ, ਜੋ ਆਪਣੇ ਪੇਟ ਦੀਆਂ ਬਿਮਾਰੀਆਂ ਵਾਸਤੇ ਤੇ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ ਹੈ। ਹੋਰ ਕਿਹੜੇ ਕਿਹੜੇ ਪ੍ਰੋਡਕਟ ਹੈ ਜੀ ਆਪਣੇ ਕੋਲ?
ਗੁਲਾਬ ਦਾ
ਇੱਕ ਗੁਲਾਬ ਦਾ ਸ਼ਰਬਤ ਬਣਾਇਆ ਹੈ। ਗੁਲਾਬ ਦੀ ਵੀ ਤਾਸੀਰ ਠੰਡੀ ਹੁੰਦੀ ਹੈ। ਗੁਲਾਬ ਬਹੁਤ ਵਧੀਆ ਚੀਜ਼ ਹੈ, ਆਪਾਂ ਗੁਲਾਬ ਜਲ ਨੂੰ ਵੀ ਯੂਜ਼ ਕਰਦੇ ਹਾਂ ਤੇ ਗੁਲਾਬ ਦਾ ਸ਼ਰਬਤ ਗਰਮੀਆਂ ਵਾਸਤੇ, ਗੈਸਟ੍ਰਿਕ ਡਿਜ਼ੀਜ਼ ਵਾਸਤੇ ਬਹੁਤ ਵਧੀਆ ਹੈ।
ਸਿੱਧੂ ਹਨੀ ਦੇ ਨਾਮ ਤੇ।
ਜੋ ਆਪਣੇ ਪਰਮਿੰਦਰ ਸਿੰਘ ਦੀ ਜੀਆਂ ਦੀ ਫਰਮ ਹੈ, ਸਿੱਧੂ ਹਨੀ ਦੇ ਨਾਂ ਤੇ ਮਤਲਬ ਰਜਿਸਟਰਡ ਹੈ। ਇਹਨਾਂ ਨੂੰ ਬਹੁਤ ਹੀ ਵਧੀਆ ਮਤਲਬ ਮੁਕਾਮ ਹਾਸਲ ਕੀਤਾ ਹੋਇਆ ਹੈ, ਜਿਨ੍ਹਾਂ ਨੇ ਮਤਲਬ ਇੰਡੀਆ ਦੇ ਗਿਣੇ ਚੁਣੇ F P O ਦੇ ਵਿੱਚ ਆਉਂਦੇ ਆ। ਸੋ ਆਪਾਂ ਵੱਡੇ ਬ੍ਰਾਂਡਾਂ ਦੇ ਚੱਕਰ 'ਚ ਨਾ ਪਈਏ, ਇਸ ਤਰ੍ਹਾਂ ਦੇ ਜਿਹੜੇ ਛੋਟੇ ਕਿਸਾਨਾਂ ਨੇ ਫਾਰਮਰ ਪ੍ਰੋਡਿਊਸ ਆਰਗੇਨਾਈਜੇਸ਼ਨ ਬਣਾਈ ਹੈ, ਇਹਨਾਂ ਨਾਲ ਜੁੜੀਏ। ਤੇ ਜੇ ਕਿਸਾਨ ਕਿਸਾਨ ਦੀ ਬਾਂਹ ਫੜੂਗਾ, ਇੱਕ ਆਮ ਕਸਟਮਰ ਅੱਛੀ ਚੀਜ਼ ਖਰੀਦ ਕੇ ਖਾਊਗਾ, ਇਹਨਾਂ ਦਾ ਵੀ ਭਲਾ ਤੇ ਇੱਕ ਕਸਟਮਰ ਦਾ ਵੀ ਭਲਾ। ਸੋ ਆਪਾਂ ਠੱਗੀ ਤੋਂ ਬਚ ਕੇ ਕਿਸਾਨ ਨਾਲ ਜੁੜੀਏ। ਇਹਨਾਂ ਹੀ ਗੱਲਾਂ ਨਾਲ ਸਭ ਦਾ ਧੰਨਵਾਦ, ਜੈ ਹਿੰਦ। ਆਪਣੇ ਚੈਨਲ Voice of Banarsi ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਸ਼ੇਅਰ ਕਰੋ, ਲਾਈਕ ਕਰੋ। Thank you.